ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਫਤਿਹਗੜ੍ਹ ਚੂੜੀਆਂ ਵੀ ਲਾਗੇ ਆ ਤੇ ਰਮਦਾਸ ਵੀ ਲਾਗੇ ਹੀ ਆ। ਓਨਾ ਕੁ ਅਜਨਾਲਾ ਇੱਥੋਂ ਤੇ ਓਨਾ ਕੁ ਡੇਰਾ ਬਾਬਾ ਨਾਨਕ ਆ। ਤੇ ਅੱਜ ਤੁਹਾਨੂੰ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਸੂਈ ਸਵਾਈ ਤੁਹਾਨੂੰ ਗਾਂ ਦਿਖਾਵਾਂਗੇ। ਬਾਕੀ ਗਾਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਮੱਝ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਬਸ।
ਠੀਕ ਠਾਕ ਜੀ ਵੀਰ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਬਲਦੇਵ ਸਿੰਘ ਜੀ, ਪਿੰਡ ਹਰਦਰਵਾਲ ਜੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 95925378।
ਠੀਕ ਹੈ। ਵਪਾਰ ਦਾ ਕੰਮ ਆਪਣਾ ਕਿ ਘਰ ਦੇ ਪਸ਼ੂ ਜੀ?
ਹਾਂਜੀ, ਨਹੀਂ, ਵਪਾਰ ਦਾ ਜੀ।
ਅੱਛਾ, ਵਪਾਰ ਦਾ, ਨਾਲ ਦੁੱਧ ਦਾ ਕੰਮ ਵੀ ਹੈ ਹਨਾ?
ਹਾਂਜੀ, ਦੁੱਧ ਦਾ।
ਕਾਫੀ ਜਾਨਵਰ ਘਰੇ ਵੀ ਰੱਖੇ ਆ। ਕੁਛ ਉਹ ਵੇਖੋ ਬਾਹਰ ਵੀ ਬੱਝੀਆਂ ਵਾ, ਇੱਧਰ ਵੀ ਬੱਝੀਆਂ, ਉੱਧਰਲੇ ਪਾਸੇ ਬੱਝੀਆਂ ਵਾ, ਤੇ ਵਿੱਚੋਂ ਲਿਆ ਕੇ ਵੇਚ ਵੀ ਲਈਦੀ ਹਨਾ?
ਹਾਂਜੀ ਹਾਂਜੀ।
ਠੀਕ ਹੈ। ਚਲੋ ਪਹਿਲਾਂ ਮੱਝ ਹੀ ਵਿਖਾ ਦਿੰਦੇ ਆ।
ਮੱਝ ਦਾ ਤੀਜਾ ਸੂਆ ਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਘਰ ਵਾਲੇ ਤੇ 14 ਲੀਟਰ ਆਂਦੇ ਸੀ, ਆਪਾਂ 13 ਲੀਟਰ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ। ਅਜੇ ਦਿਨ ਕੋਈ ਹਫਤੇ ਦੇ ਲਾਗੇ ਬੰਨੇ ਲੈ ਜਾਊਗੀ ਹਨਾ?
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਥੱਲਿਓਂ ਚੰਗੀ ਤਿਆਰ ਹੋਣੀ ਆ। ਲਿਆ ਵੀਰ ਜੀ। ਆਹ ਦੇਖ ਸਕਦੇ ਜੀ, ਹਜੇ ਹਫਤਾ ਲੈ ਜਾਊਗੀ ਤੇ ਸੂਣ ਤੱਕ ਚੰਗੀ ਭਰ ਜਾਣੀ ਹੈ। ਦੁੱਧ ਜਿਹੜਾ 13 ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕੱਢ ਜੂਗੀ। ਆਹ ਦੇਖ ਸਕਦੇ, ਉਸ ਤਰ੍ਹਾਂ ਵੀ ਸ਼ਾਂਤ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਕਰਨ ਨੂੰ ਕੋਈ 85 ਕਰ ਲਓ, 80,000 ਦੀ ਦੇ ਦਾਂਗੇ।
ਕਰ ਦਈਏ ਕੋਈ ਮਾਣ ਤਾਨ ਹੋਰ?
ਕਰਾ ਲਓ ਤੁਸੀਂ ਜਿੰਨਾ ਕਰੋ।
ਆਪ ਹੀ ਕਰ ਦੋਗੇ?
ਦੋ ਛੱਡ ਦਈਏ।
ਕਿੰਨੇ ਚੋਂ?
80 ਚੋਂ।
80 ਚੋਂ ਨਾ ਦੋ ਛੱਡੀਏ ਫਿਰ।
ਦੱਸ ਦਿਓ ਤੁਸੀਂ, ਦੱਸ ਦਿਓ।
75 ਚੋਂ ਦੋ ਛੱਡ ਦਈਏ।
ਛੱਡ ਦਾਂਗੇ, ਉਹ ਚੋਂ ਮਾਣ ਤਾਨ ਹੋ ਜਾਊਗਾ ਥੋੜ੍ਹਾ ਬਹੁਤ।
ਚਲੋ ਮੌਕੇ ਤੇ ਹੋਰ ਹੋ ਜਾਊਗਾ ਮਾਣ ਤਾਨ ਹਨਾ?
ਹਾਂਜੀ, ਛੋਟ।
75 ਚੋਂ ਜਿਹੜਾ ਕਹਿੰਦੇ ਵੀ ਦੋ ਛੱਡ ਦਾਂਗੇ, 73,000 ਦੀ ਮੱਝ ਕਹਿੰਦੇ ਵੀ ਆਹ ਵਾਲੀ ਦੇ ਦਿਆਂਗੇ। ਤੇ ਆਹ ਗਾਂ ਸੂਈ ਸਵਾਈ ਜੇ?
ਹਾਂਜੀ, ਇਹ ਸੂਈ ਜੀ।
ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ 20 ਕੁ ਦਿਨ ਹੋਏ ਜੇ ਸੂਈ ਨੂੰ, ਉਹ ਵੱਛੀ ਇਹਦੇ ਮਗਰ।
ਮਗਰ ਇਹਦੇ ਵੱਛੀ ਆ ਹਨਾ?
ਹਾਂਜੀ।
ਤੇ ਆਹ ਦੇਖ ਸਕਦੇ, ਬਾਕੀ ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ। ਤੇ ਆਹ ਵਾਲੀ ਇਹਦੇ ਮਗਰ ਵੱਛੀ ਜੇ।
ਜੀ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ 14 ਲੀਟਰ, 13 ਦੀ ਗਰੰਟੀ ਦੇਵਾਂਗੇ।
ਹੈਗਾ ਪੱਕਾ?
ਹਾਂਜੀ, ਪੱਕਾ ਜਿਹੜਾ ਚਵਾ ਕੇ ਦੇ ਦੇਣਾ ਇੱਥੋਂ।
ਠੀਕ ਹੈ। ਤੇ ਸਵੇਰ ਦੀ ਚਵਾਈ ਕਿੰਨੇ ਕੁ ਵਜੇ ਦੀ ਇਹਦੀ?
6 ਕੁ ਵਜੇ ਦੀ।
ਅੱਛਾ, ਤੇ ਹੁਣ ਕੋਈ 12:30 ਦਾ ਟਾਈਮ ਹੋਇਆ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਠੀਕ ਹੈ ਜੀ, ਆਹ ਥਣ ਇਹਦੇ ਦੇਖ ਸਕਦੇ ਜੀ।
ਐ ਠੰਡੀ ਸੀ।
ਠੀਕ ਹੈ, ਲਿਆ ਤੋਰ ਦੋ ਫਿਰ ਇਹਨਾਂ ਨੂੰ। ਲੈ ਜਾ ਵੀਰ ਜੀ, ਹੌਲੀ ਹੌਲੀ ਲੈ ਜਾ। ਬਾਕੀ ਇਹ ਟਾਈਮ ਦੁਪਹਿਰ ਦਾ ਵਾ, ਸ਼ਾਮ ਤੱਕ ਹਵਾਨਾ ਜਿਹੜਾ ਆਪਣਾ ਚੰਗੀ ਤਰ੍ਹਾਂ ਭਰ ਜੂਗੀ। ਤੇ ਸੂਆ ਕਿੰਨਵਾਂ ਵੀਰ ਜੀ ਇਹਦਾ?
ਸੂਆ ਦੂਜਾ।
ਤੇ ਮੁੱਲ ਫਿਰ ਇਹਦਾ?
ਮੁੱਲ 55 ਦੀ ਦੇ ਦਈਏ।
ਨਹੀਂ, 55 ਤੇ ਜ਼ਿਆਦਾ ਹੋ ਜਾਣਾ ਜੀ।
ਦੱਸ ਦਿਓ, ਤੁਸੀਂ ਦੱਸ ਦਿਓ।
ਆਪ ਹੀ ਕਰ ਦੋਗੇ।
50 ਦੀ ਦੇ ਦਈਏ।
45 ਦੀ ਦੇ ਦਈਏ।
ਉਹ 'ਚੋਂ ਵੀ 2000 ਛੋਟ ਕਰ ਦਾਂਗੇ।
ਅੱਛਾ, 43,000 ਦੀ ਦੇ ਦੋਗੇ।
ਹਾਂਜੀ, ਉਹ 'ਚੋਂ ਬਸ ਹੁਣ ਮਾਣ ਤਾਣ ਹੀ ਹੋਣਾ ਜੀ।
ਠੀਕ ਹੈ, ਤੇ ਬਾਕੀ ਦੁੱਧ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਹਨਾ, ਤਸੱਲੀ ਕਰਕੇ ਖੜੇ ਆਪਣੀ ਜੋ ਵੀ ਆ, ਇੱਥੇ ਆਣ ਕੇ ਤੇ ਵੇਚ ਚਾ ਕੇ ਖੜੋ, ਮੱਝ ਆਪਣੀ ਪਾਸ ਕਰਕੇ ਖੜੋ ਤੇ ਗਾਂ ਦੀ ਆਪਣੀ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ।
ਹਾਂਜੀ, 13 ਲੀਟਰ ਚੋ ਕੇ ਲੈ ਜੇ ਕੋਈ। ਹਾਂਜੀ।